ਸੱਚੇ ਪਿਤਾ ਪਰਮਾਤਮਾ ਦੀ ਸ੍ਰਿਸ਼ਟੀ ਦਾ ਕੋਈ ਵੀ ਭੇਦ ਨਹੀਂ ਪਾ ਸਕਿਆ। ਉਸ ਪਰਮਾਤਮਾ ਦੀ ਇਹ ਬਣਾਈ ਹੋਈ ਸ੍ਰਿਸ਼ਟੀ ਆਪਣੇ ਵਿੱਚ ਇੱਕ ਅਜਿਹਾ ਰਹੱਸ ਹੈ ਜਿਸ ਨੂੰ ਕੋਈ ਵੀ ਸਮਝ ਨਹੀਂ ਪਾਇਆ। ਬੰਦਾ ਪਰਮਾਤਮਾ ਦੀ ਬਣਾਈ ਗਈ ਇਹ ਕੁਦਰਤ ਦਾ ਹਰ ਪੱਖ ਤੋਂ ਕਈ ਸਾਲਾਂ ਤੋਂ ਮੁਆਇਨਾ ਕਰਦਾ ਆ ਰਿਹਾ ਹੈ। ਅੱਜ ਦੇ ਵਿਗਿਆਨੀ ਜਾਨਵਰਾਂ ਤੇ ਲਗਾਤਾਰ ਖੋਜ ਕਰ ਰਹੇ ਨੇ, ਉਹਨਾਂ ਦੀ ਬੋਲੀ, ਉਹਨਾਂ ਦੇ ਬਿਹੇਵ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਅੱਜ ਦੇ ਵਿਗਿਆਨੀ, ਤਾਂ ਜੋ ਉਹ ਇਨਸਾਨੀਅਤ ਦੇ ਕਿਸੇ ਕੰਮ ਆ ਜਾਣ। ਕੁਝ ਅਜਿਹੇ ਲੋਕ ਵੀ ਹੁੰਦੇ ਹਨ ਜਿਨ੍ਹਾਂ ਨੂੰ ਜਾਨਵਰਾਂ ਨਾਲ ਬਹੁਤ ਜ਼ਿਆਦਾ ਲਗਾਵ ਹੁੰਦਾ ਹੈ, ਭਾਵੇਂ ਉਹ ਜਾਨਵਰ ਕਿਸੇ ਵੀ ਪ੍ਰਜਾਤੀ ਜਾਂ ਕਿਸੇ ਵੀ ਕਿਸਮ ਦਾ ਹੋਵੇ। ਮਨੁੱਖ ਦੇ ਸਭ ਤੋਂ ਕਰੀਬ ਰਹਿਣੇ ਵਾਲਾ ਜਾਨਵਰ ਕੁੱਤਾ ਹੁੰਦਾ ਹੈ, ਜੋ ਬਿਨਾਂ ਕਿਸੇ ਡਰ ਤੋਂ ਇਨਸਾਨਾਂ ਦੇ ਕਰੀਬ ਘੁੰਮਦਾ ਹੈ, ਇਨਸਾਨਾਂ ਦੇ ਨਾਲ ਹੀ ਸੌਂਦਾ ਹੈ ਤੇ ਇਨਸਾਨਾਂ ਦੇ ਨਾਲ ਹੀ ਖਾਂਦਾ ਪੀਂਦਾ ਹੈ। ਪਰ ਤੁਸੀਂ ਅਜਿਹੀ ਘਟਨਾ ਬਾਰੇ ਕਦੀ ਨਹੀਂ ਦੇਖਿਆ ਤੇ ਸੋਚਿਆ ਹੋਵੇਗਾ ਜਿਸ ਵਿੱਚ ਇੱਕ ਕੁੱਤਾ ਆਪਣੇ ਮਾਲਕ ਦੇ ਵਿਯੋਗ ਦੇ ਵਿੱਚ ਫਾਹਾ ਲੈ ਕੇ ਮਰ ਹੀ ਜਾਵੇ। ਇੱਕ ਅਮਰੀਕਾ ਦਾ ਕੁੱਤਾ ਆਪਣੇ ਮਾਲਕ ਦੇ ਇੰਤਜ਼ਾਰ 'ਚ ਸਾਲਾਂ ਹੀ ਇੱਕ ਸਟੇਸ਼ਨ ਤੇ ਬੈਠਾ ਰਿਹਾ, ਪਰ ਪੰਜਾਬ ਦੇ ਇੱਕ ਘਰ ਦਾ ਇਹ ਕੁੱਤਾ ਇੰਤਜ਼ਾਰ ਨਹੀਂ ਕਰ ਸਕਿਆ, ਫਾਹਾ ਲੈ ਕੇ ਆਪਣੀ ਜਾਨ ਦੇ ਦਿੱਤੀ ਇਸ ਕੁੱਤੇ ਨੇ। ਸ਼ਾਇਦ ਉਹ ਆਪਣੇ ਮਾਲਕ ਦੇ ਕੋਲ ਪਹੁੰਚ ਵੀ ਗਿਆ ਹੋਵੇਗਾ। ਬਠਿੰਡਾ ਸ਼ਹਿਰ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਸੁਰਿੰਦਰ ਸਿੰਘ ਨਾਮਕ ਇੱਕ ਵਿਅਕਤੀ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਹੈ। ਸਾਰਾ ਪਰਿਵਾਰ ਪੜ੍ਹਿਆ ਲਿਖਿਆ ਹੈ। ਉਹਨਾਂ ਦੀ ਪਤਨੀ ਮਨਜੀਤ ਕੌਰ, ਜੋ ਕਿ ਇੱਕ ਸਰਕਾਰੀ ਅਧਿਆਪਕ ਸਨ, ਤੇ ਉਹਨਾਂ ਦੀਆਂ ਦੋ ਲੜਕੀਆਂ ਤੇ ਇੱਕ ਲੜਕਾ ਰਹਿੰਦੇ ਹਨ। ਇੱਕ ਦਿਨ ਸੁਰਿੰਦਰ ਸਿੰਘ ਆਪਣੇ ਘਰ ਇੱਕ ਕੁੱਤਾ ਲੈ ਆਏ। ਮਨਜੀਤ ਕੌਰ ਨੂੰ ਕੁੱਤੇ ਬਿਲਕੁਲ ਪਸੰਦ ਨਹੀਂ ਸਨ। ਉਹ ਅਕਸਰ ਆਪਣੇ ਪਤੀ ਨੂੰ ਕੁੱਤੇ ਦੇ ਬਾਰੇ ਗੁੱਸਾ ਹੁੰਦੀ ਸੀ। ਬੱਚਿਆਂ ਦੀ ਜਿੱਦ ਕਰਕੇ ਉਹ ਕੁੱਤਾ ਘਰ ਵਿੱਚ ਹੀ ਰੱਖ ਲਿਆ ਗਿਆ। ਫਿਰ ਸਮਾਂ ਗੁਜ਼ਰਦਾ ਗਿਆ ਤੇ ਅਚਾਨਕ ਮਨਜੀਤ ਕੌਰ ਨੂੰ ਪਤਾ ਨਹੀਂ ਕੀ ਹੋ ਗਿਆ ਕਿ ਉਸ ਕੁੱਤੇ ਦੇ ਨਾਲ ਸਭ ਤੋਂ ਵੱਧ ਮੋਹ ਮਨਜੀਤ ਕੌਰ ਦਾ ਪੈ ਗਿਆ। ਮਨਜੀਤ ਕੌਰ ਉਸ ਨੂੰ ਆਪਣੇ ਬੱਚਿਆਂ ਤੋਂ ਵੀ ਵੱਧ ਸਮਝਣ ਲੱਗ ਪਈ। ਇਹ ਦੇਖ ਕੇ ਸਾਰੇ ਹੈਰਾਨ ਰਹਿ ਗਏ, ਇੱਥੋਂ ਤੱਕ ਕਿ ਉਹ ਕੁੱਤਾ ਸਿਰਫ ਮਨਜੀਤ ਕੌਰ ਦੇ ਹੱਥੋਂ ਹੀ ਰੋਟੀ ਲੈ ਕੇ ਖਾਂਦਾ ਸੀ। ਇੱਕ ਮਹੀਨੇ ਦਾ ਕੁੱਤਾ ਲੈ ਕੇ ਆਏ ਸੀ ਤੇ ਹੁਣ ਉਹ ਚਾਰ ਸਾਲ ਦਾ ਹੋ ਚੁੱਕਿਆ ਸੀ। ਉਹ ਕੁੱਤਾ ਹੁਣ ਪੂਰਾ ਪਰਿਵਾਰ ਦਾ ਮੈਂਬਰ ਬਣ ਚੁੱਕਿਆ ਸੀ। ਲੋਕ, ਰਿਸ਼ਤੇਦਾਰ ਅਤੇ ਪਿੰਡ ਵਾਲੇ ਵੀ ਮਨਜੀਤ ਕੌਰ ਅਤੇ ਕੁੱਤੇ ਦੇ ਬਾਰੇ ਸੁਣ ਕੇ ਖੁਸ਼ ਹੁੰਦੇ ਸਨ ਤੇ ਨਾਲ ਹੀ ਹੈਰਾਨ ਵੀ ਹੁੰਦੇ ਸਨ ਕਿ ਇਹਨਾਂ ਦੋਨਾਂ ਵਿੱਚ ਇੰਨਾ ਪਿਆਰ ਕਿਵੇਂ ਬਣ ਗਿਆ। ਸੁਰਿੰਦਰ ਸਿੰਘ ਨੇ ਆਪਣੀ ਲੜਕੀ ਦਾ ਰਿਸ਼ਤਾ ਬਾਹਰ ਇੰਗਲੈਂਡ ਕੀਤਾ ਹੋਇਆ ਸੀ ਤੇ ਇਸੇ ਮਹੀਨੇ ਦੀ ਪੰਦਰਾਂ ਤਰੀਕ ਨੂੰ ਉਸ ਦਾ ਵਿਆਹ ਵੀ ਰੱਖਿਆ ਹੋਇਆ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ, ਸਾਰਾ ਪਰਿਵਾਰ ਵੀ ਖੁਸ਼ ਸੀ, ਕੋਈ ਮੁਸ਼ਕਿਲ ਪਰੇਸ਼ਾਨੀ ਨਹੀਂ ਸੀ। ਮਾਈਏ ਦਾ ਦਿਨ ਆਇਆ ਤੇ ਰਿਸ਼ਤੇਦਾਰ, ਪਿੰਡ ਵਾਲੇ ਘਰ ਆਉਣ ਲੱਗੇ, ਪਰ ਅਚਾਨਕ ਮਨਜੀਤ ਕੌਰ ਬਿਮਾਰ ਹੋ ਗਈ ਤੇ ਉਸ ਨੂੰ ਡਾਕਟਰ ਦੇ ਕੋਲ ਲਿਜਾਇਆ ਗਿਆ।
ਹਸਪੀਟਲ ਵਾਲਿਆਂ ਨੇ ਉਸ ਨੂੰ ਸੀਰੀਅਸ ਕਹਿ ਕੇ ਉੱਥੇ ਦਾਖਲ ਕਰ ਲਿਆ। ਉਸ ਦਾ ਇਲਾਜ ਸ਼ੁਰੂ ਹੋ ਗਿਆ। ਇਲਾਜ ਚੱਲਿਆ, ਪਰ ਉਸ ਦੀ ਬਿਮਾਰੀ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਉਧਰ ਕੁੜੀ ਦਾ ਵਿਆਹ ਸਿਰ ਤੇ ਸੀ ਤੇ ਮੁੰਡੇ ਵਾਲੇ ਵੀ ਇੰਗਲੈਂਡ ਤੋਂ ਆ ਚੁੱਕੇ ਸੀ ਸੀ। ਪਹਿਲਾਂ ਤਾਂ ਵਿਆਹ ਕੈਂਸਲ ਕਰਨ ਦੀ ਸੋਚੀ ਕਿ ਵਿਆਹ ਅੱਗੇ ਪਿੱਛੇ ਕਰ ਲੈਂਦੇ ਹਾਂ, ਪਰ ਸੁਰਿੰਦਰ ਸਿੰਘ ਨੇ ਬਾਅਦ ਵਿੱਚ ਸੋਚਿਆ ਕਿ ਵਿਆਹ ਉਸੇ ਹੀ ਦਿਨ ਕਰ ਲੈਂਦੇ ਹਾਂ, ਪਰ ਵਿਆਹ ਸਾਦਾ ਕਰਾਂਗੇ। ਮਨਜੀਤ ਕੌਰ, ਜਿਸ ਨੂੰ ਆਪਣੀ ਲੜਕੀ ਦੇ ਵਿਆਹ ਦਾ ਇੰਨਾ ਜ਼ਿਆਦਾ ਚਾਅ ਸੀ, ਉਹ ਹਸਪੀਟਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਨਾਲ ਲੜ ਰਹੀ ਸੀ ਤੇ ਉਧਰ ਉਸ ਦੀ ਲੜਕੀ ਦੀਆਂ ਲਾਵਾਂ ਹੋ ਰਹੀਆਂ ਸਨ। ਇਹਨਾਂ ਸਭ ਦੇ ਵਿੱਚ ਇੱਕ ਗੱਲ ਹੋਰ ਬੜੀ ਦੁਖਦਾਈ ਸੀ ਕਿ ਉਹ ਕੁੱਤਾ ਜੋ ਮਨਜੀਤ ਕੌਰ ਨਾਲ ਇੰਨਾ ਪਿਆਰ ਕਰਦਾ ਸੀ, ਜਦੋਂ ਦੀ ਮਨਜੀਤ ਕੌਰ ਉਸ ਕੁੱਤੇ ਦੀਆਂ ਅੱਖਾਂ ਤੋਂ ਪਰੇ ਗਈ ਸੀ, ਉਸ ਕੁੱਤੇ ਨੇ ਖਾਣਾ ਪੀਣਾ ਹੀ ਛੱਡ ਦਿੱਤਾ ਸੀ, ਕਿਉਂਕਿ ਉਹ ਕੁੱਤਾ ਸਿਰਫ ਮਨਜੀਤ ਕੌਰ ਦੇ ਹੱਥੋਂ ਹੀ ਲੈ ਕੇ ਖਾਂਦਾ ਸੀ ਤੇ ਕਿਤੇ ਨਾ ਕਿਤੇ ਉਸ ਜਾਨਵਰ ਨੂੰ ਆਪਣੇ ਮਾਲਕ ਦੇ ਦੁੱਖ ਦਾ ਅਹਿਸਾਸ ਹੋ ਚੁੱਕਿਆ ਸੀ। ਅਸੀਂ ਤੇ ਅੱਜ ਕੱਲ੍ਹ ਆਪਣਿਆਂ ਦੇ ਦੁੱਖਾਂ ਨੂੰ ਸਮਝਦੇ ਨਹੀਂ ਹਾਂ, ਪਰ ਜਾਨਵਰਾਂ ਦੇ ਵਿੱਚ ਇਹ ਚੰਗੀ ਆਦਤ ਅੱਜ ਤੱਕ ਜਿਉਂਦੀ ਹੈ। ਤੇ ਮਨਜੀਤ ਕੌਰ ਦੀ ਲੜਕੀ ਦਾ ਵਿਆਹ ਹੋਇਆ ਤੇ ਅਗਲੇ ਹੀ ਦਿਨ ਮਨਜੀਤ ਕੌਰ ਨੇ ਹਸਪੀਟਲ ਵਿੱਚ ਦਮ ਤੋੜ ਦਿੱਤਾ। ਪਰਿਵਾਰ ਨੇ ਕਦੀ ਸੋਚਿਆ ਨਹੀਂ ਸੀ ਕਿ ਮਨਜੀਤ ਕੌਰ ਉਹਨਾਂ ਦਾ ਇਸ ਤਰ੍ਹਾਂ ਸਾਥ ਛੱਡ ਦੇਵੇਗੀ। ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ ਸੀ, ਪਰ ਪਰਮਾਤਮਾ ਦੀ ਰਜ਼ਾ ਨੂੰ ਕੌਣ ਮੋੜ ਸਕਦਾ ਹੈ। ਹਸਪੀਟਲ ਤੋਂ ਘਰ ਲੈ ਕੇ ਆਏ ਤੇ ਸੰਸਕਾਰ ਦੀ ਤਿਆਰੀ ਹੋ ਰਹੀ ਸੀ। ਪਰਿਵਾਰ ਨੂੰ ਤੇ ਦੁੱਖ ਹੋਣਾ ਹੀ ਸੀ, ਪਰ ਉਸ ਜਾਨਵਰ ਦੇ ਅੰਦਰ ਦੁੱਗਣਾ ਦਰਦ ਉੱਬਲ ਕੇ ਬਾਹਰ ਆ ਰਿਹਾ ਸੀ। ਘਰ ਵਿੱਚ ਬੰਨ੍ਹਿਆ ਹੋਇਆ ਉਹ ਜਾਨਵਰ ਆਪਣੀ ਮਾਲਕ ਦੀ ਮੌਤ ਦੇਖ ਕੇ ਸਭ ਕੁਝ ਸਮਝ ਰਿਹਾ ਸੀ, ਪਰ ਉਹ ਕੁਝ ਵੀ ਕਰ ਨਹੀਂ ਸਕਦਾ ਸੀ। ਸਾਰਾ ਸਮਾਂ ਉਸ ਜਾਨਵਰ ਦੀਆਂ ਅੱਖਾਂ ਵਿੱਚੋਂ ਪਾਣੀ ਬੰਦ ਨਹੀਂ ਹੋਇਆ। ਅਰਥੀ ਲੈ ਕੇ ਚੱਲੇ ਤੇ ਕੁੱਤੇ ਦੀ ਹਾਲਤ ਬੜੀ ਤਰਸਯੋਗ ਹੋ ਚੁੱਕੀ ਸੀ। ਉਹ ਭੌਂਕ ਰਿਹਾ ਸੀ ਤੇ ਗੋਲ-ਗੋਲ ਘੁੰਮ ਰਿਹਾ ਸੀ। ਬੰਨ੍ਹਿਆ ਹੋਣ ਕਰਕੇ ਉਹ ਕੁਝ ਵੀ ਕਰ ਨਹੀਂ ਪਾ ਰਿਹਾ ਸੀ। ਸਾਰੇ ਪਰਿਵਾਰ ਵਾਲੇ ਰਿਸ਼ਤੇਦਾਰ ਸੰਸਕਾਰ ਦੇ ਲਈ ਚਲੇ ਗਏ। ਸਭ ਤੋਂ ਵੱਡੀ ਹੈਰਾਨੀ ਉਦੋਂ ਹੋਈ ਜਦੋਂ ਸਾਰਾ ਪਰਿਵਾਰ ਘਰ ਵਾਪਸ ਆਇਆ। ਘਰ ਆ ਕੇ ਜਦੋਂ ਪਰਿਵਾਰ ਨੇ ਕੁੱਤੇ ਦੀ ਹਾਲਤ ਦੇਖੀ ਤੇ ਪਰਿਵਾਰ ਵਾਲਿਆਂ ਦੀਆਂ ਅੱਖਾਂ ਹੀ ਬਾਹਰ ਆ ਗਈਆਂ। ਅਸਲ ਵਿੱਚ ਹੋਇਆ ਇਹ ਸੀ ਕਿ ਉਹ ਕੁੱਤਾ ਆਪਣੇ ਮਾਲਕ ਦੇ ਵਿਯੋਗ ਦੇ ਵਿੱਚ ਫਾਹਾ ਲੈ ਕੇ ਮਰ ਚੁੱਕਿਆ ਸੀ। ਫਾਹੇ ਦਾ ਮਤਲਬ ਇਹ ਕਿ ਜਿਸ ਸੰਗਲੀ ਨਾਲ ਉਹ ਬੰਨ੍ਹਿਆ ਗਿਆ ਸੀ, ਉਸ ਸੰਗਲੀ ਦੇ ਨਾਲ ਹੀ ਆਪਣਾ ਗਲਾ ਘੁੱਟ ਕੇ ਉਹ ਆਪਣੀ ਜ਼ਿੰਦਗੀ ਖਤਮ ਕਰ ਚੁੱਕਿਆ ਸੀ। ਆਪਣੀ ਵਫਾਦਾਰੀ ਅਤੇ ਆਪਣੇ ਮਾਲਕ ਦੇ ਨਾਲ ਪਿਆਰ ਦਾ ਸਬੂਤ ਵੀ ਦੇ ਚੁੱਕਿਆ ਸੀ। ਕੁੱਤੇ ਦੀ ਮੌਤ ਦੇਖ ਕੇ ਸਾਰਿਆਂ ਦੀਆਂ ਅੱਖਾਂ ਵਿੱਚ ਫਿਰ ਤੋਂ ਪਾਣੀ ਆ ਗਿਆ।